ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਇੱਕ ਦੋ ਦਿਨ ਤੋਂ ਸਾਰੇ ਅਸੀਂ ਵੇਖ ਰਹੇ ਹਾਂ ਟੀ ਵੀ ਦੇ ਉੱਤੇ ਜਾਂ ਨਿਊਜ਼ ਦੇ ਉੱਤੇ, ਫੋਨ ਦੇ ਉੱਤੇ ਵੀ ਪੰਜਾਬ ਦੇ ਵਿੱਚ ਬਹੁਤ ਸਾਰੇ ਥਾਵਾਂ 'ਤੇ ਅੱਗ ਲੱਗਣ ਦੇ ਨਾਲ ਸਾਡੇ ਭੈਣ ਭਰਾਵਾਂ ਦਾ ਬਹੁਤ ਨੁਕਸਾਨ ਹੋਇਆ। ਰੋਂਦੇ ਜਦੋਂ ਉਹਨਾਂ ਨੂੰ ਰੋਂਦਿਆਂ ਵੇਖਦੇ ਹਾਂ ਤਾਂ ਮਨ ਵਲੂੰਧਰਿਆ ਜਾਂਦਾ ਆ। ਇੱਕ ਬੇਟੀ ਆਪਣੇ ਫਾਦਰ ਦੇ ਗਲ ਲੱਗ ਕੇ, ਬੜਾ ਦੁੱਖ ਹੋਇਆ ਇਹਨਾਂ ਗੱਲਾਂ ਦਾ ਵੀ ਯਾਰ ਵੀ ਛੇ ਮਹੀਨੇ ਇੰਨੀ ਮਿਹਨਤ ਕੀਤੀ, ਸਾਰਾ ਕੁਛ ਕੀਤਾ, ਹਾਂਜੀ, ਅਤੇ ਫਿਰ ਇਹ ਜਿਹੜੀ ਅਲਾਮਤ ਆ ਜੋ ਮਤਲਬ ਔਖਾ ਸਮਾਂ ਆਇਆ, ਹਾਂਜੀ, ਇਹ ਨਹੀਂ ਆਉਣਾ ਚਾਹੀਦਾ। ਮਿਹਨਤ ਦਾ ਫਲ ਜਿਹੜਾ ਹੈ ਜੇ ਇੱਦਾਂ ਨਸ਼ਟ ਹੋ ਜਾਵੇ ਤਾਂ ਬੜਾ ਦੁੱਖ ਹੁੰਦਾ ਹੈ ਜੀ। ਬਾਕੀ ਇੱਕ ਦੋ ਗੱਲਾਂ ਮੈਂ ਹੋਰ ਤੁਹਾਡੇ ਨਾਲ ਸ਼ੇਅਰ ਕਰਨੀਆਂ ਨੇ ਜੀ। ਜਿਵੇਂ ਆਪਾਂ ਜਦੋਂ ਝੋਨੇ ਨੂੰ ਅੱਗ ਦੇ ਜਿਹੜਾ ਪਰਾਲੀ ਨੂੰ ਅੱਗ ਲਾਉਂਦੇ ਹਾਂ ਅਤੇ ਪੰਜ ਤੋਂ ਦਸ ਮਿੰਟ ਦੇ ਵਿੱਚ ਗੱਡੀ ਤਿੰਨ ਚਾਰ ਜਣੇ ਆ ਕੇ ਸਾਡੇ ਦੁਆਲੇ ਹੋ ਜਾਂਦੇ ਆ। ਉਹ ਜੀ ਸੈਟਲਾਈਟ ਉੱਤੇ ਚੱਲਣ ਡਿਆ ਜੀ, ਡੀ ਸੀ ਸਾਹਿਬ ਨੇ ਤੁਹਾਡੇ ਆਹ ਲਓ ਜੀ, ਤੁਹਾਡੇ 'ਤੇ ਪਰਚਾ ਹੋਣਾ ਜੀ। ਕਈ ਤਰ੍ਹਾਂ ਦੇ ਡਰਾਵੇ ਦੇਣੇ ਉਹਨਾਂ ਨੇ ਆ ਕੇ ਵੀ ਸੈਟਲਾਈਟ ਨੇ ਉਸੇ ਵੇਲੇ ਸਾਨੂੰ ਅਲਰਟ ਕੀਤਾ। ਹਾਂਜੀ ਮਹਾਰਾਜ, ਡੀ ਸੀ ਸਾਹਿਬ, ਮੁੱਖ ਮੰਤਰੀ ਪੰਜਾਬ, ਯਾਰ ਆਹ ਹੁਣ ਤੁਹਾਡਾ ਸੈਟਲਾਈਟ ਕਿੱਥੇ ਗਿਆ? ਸ਼ਰਮ ਕਰਨੀ ਚਾਹੀਦੀ ਹੈ ਵੈਸੇ ਸਾਡੇ ਆ ਜਿਹੜੇ ਉੱਚ ਅਫਸਰ ਨੇ ਜਾਂ ਜਿਹੜੇ ਮੁੱਖ ਮੰਤਰੀ ਨੇ, ਇਹਨਾਂ ਸਾਰਿਆਂ ਨੂੰ ਇਹਨਾਂ ਗੱਲਾਂ ਦੀ ਸ਼ਰਮ ਚਾਹੀਦੀ ਹੈ ਕਰਨੀ ਵੀ ਹੁਣ ਸੈਟਲਾਈਟ ਕਿੱਥੇ ਗਿਆ? ਹੁਣ ਧੂੰਆਂ ਨਿਕਲਦੇ ਦਾ ਤੁਹਾਨੂੰ ਪਤਾ ਨਹੀਂ ਲੱਗਾ? ਜੇ ਤੁਹਾਨੂੰ ਜਾਂ ਤੁਹਾਡੀ ਕੋਈ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਹੈ ਨਹੀਂ ਗੀਆਂ। ਜਦੋਂ ਅੱਗ ਮੱਚ ਗਈ ਉਦੋਂ ਬਾਅਦ ਵਿੱਚ ਫਾਇਰ ਬ੍ਰਿਗੇਡ ਵੀ ਟਾਈਮ ਸਿਰ ਨਹੀਂ ਪਹੁੰਚਦੀ। ਹਾਂਜੀ, ਸੋ ਮੇਰੇ ਭਰਾਵਾਂ ਨੂੰ ਇਹੋ ਹੀ ਆ ਵੀ ਯਾਰ ਇਹ ਜਿਹੜੇ ਸਰਕਾਰਾਂ ਬਣਦੀਆਂ ਨੇ, ਇਹਨਾਂ ਦੇ ਕਿਰਦਾਰ ਬੜੇ ਨੀਵੇਂ ਹੋ ਗਏ ਆ। ਜਿਵੇਂ ਹੁਣ ਮੰਨ ਲਓ ਨੁਕਸਾਨ ਹੋ ਗਿਆ, ਹਾਂਜੀ, ਇਹ ਤਰਾਸਦੀ ਆ ਗਈ, ਤਰਾਸਦੀ ਆ ਗਈ। ਮੁੱਖ ਮੰਤਰੀ ਪੰਜਾਬ ਨੂੰ ਤਾਂ ਇਹ ਚਾਹੀਦਾ ਹੈ ਨਾ ਵੀ ਕਮ ਸੇ ਕਮ ਇਹ 'ਤੇ ਕੋਈ ਬਿਆਨ ਦੇ ਕੇ ਫਟਾਫਟ ਜ਼ਖਮ 'ਤੇ ਮਲ੍ਹਮ ਪੱਟੀ ਲਾਉਣ ਦੀ ਕੋਸ਼ਿਸ਼ ਕਰਦਾ। ਉਹ ਕਹਿੰਦਾ ਵੀ ਆ ਕੇ ਸਟੇਜ 'ਤੇ ਬੋਲਦਾ ਵੀ ਕੋਈ ਪਰਵਾਹ ਨਾ ਕਰਿਓ ਯਾਰ, ਮੈਂ ਤੁਹਾਡੇ ਨਾਲ ਆ। ਕੋਈ ਨਾ ਕੋਈ ਕਿਸੇ ਵੀ ਤਰ੍ਹਾਂ ਦੀ ਮਦਦ ਜਿਹੜੀ ਹੈ ਗੌਰਮੈਂਟ ਵੱਲੋਂ ਜਿਹੜੀ ਵੀ ਉਹ ਪ੍ਰੋਵਾਈਡ ਕਰਾ ਸਕਦੇ, ਸਭ ਕੁਝ ਪ੍ਰੋਵਾਈਡ ਕਰਾ ਸਕਦਾ ਮੁੱਖ ਮੰਤਰੀ, ਮਾੜੀ ਮੋਟੀ ਚੀਜ਼ ਨਹੀਂ ਹੁੰਦਾ ਕੋਈ ਵੀ। ਪਰ ਉਹ ਇਹਨਾਂ ਗੱਲਾਂ ਤੋਂ ਬੜਾ ਵਾਂਝਾ ਹੈ, ਬੜਾ ਮਤਲਬ ਹੋਰ ਤਰ੍ਹਾਂ ਦਾ ਸਿਸਟਮ ਹੈ ਉਹਨਾਂ ਦਾ ਬਾਰੇ। ਉਹਨਾਂ ਨੂੰ ਸ਼ਰਮ ਹੀ ਨਹੀਂ ਆਉਂਦੀ ਮੇਰੇ ਹਿਸਾਬ ਨਾਲ। ਕੀੜਾ ਹੀ ਨਹੀਂ ਸ਼ਰਮ ਵਾਲਾ ਇਹਨਾਂ ਗੌਰਮੈਂਟ ਜਿਹੜੇ ਪੋਲੀਟੀਸ਼ਨ ਹੁੰਦੇ ਆ ਵੀ ਤੁਹਾਨੂੰ ਕਮ ਸੇ ਕਮ ਇਹਨਾਂ ਲੋਕਾਂ ਦੇ ਨਾਲ ਖੜ੍ਹਨਾ ਚਾਹੀਦਾ ਆ। ਮੇਨ ਗੱਲ ਤਾਂ ਮੈਂ ਹੁਣ ਆਪਾਂ ਚਲੋ ਕਿਸੇ ਵੀ ਸਰਕਾਰ ਦੀ, ਚਲੋ ਹੁਣ ਮੌਜੂਦਾ ਸਰਕਾਰ ਦੀ ਗੱਲ ਕਰ ਲੈਂਦੇ ਹਾਂ। ਬੜਾ ਦੁੱਖ ਹੁੰਦਾ ਇਹਨਾਂ ਵਾਲੇ ਪੱਗਾਂ ਸਿਰ ਫਸਾਏ ਆ। ਇੱਕ ਸਾਡੇ ਸਪੀਕਰ ਸਾਹਿਬ ਗੁਰੂ ਦਾ ਗੁਰੂ ਦਾ ਦਾੜਾ ਰੱਖਿਆ ਮੁੱਖ 'ਤੇ, ਪਰ ਉਹਨਾਂ ਵੱਲ ਵੇਖ ਕੇ ਵੀ ਬੜੀ ਸ਼ਰਮ ਆਉਂਦੀ ਆ। ਪਹਿਲਾਂ ਪਹਿਲਾਂ ਥੋੜ੍ਹੀ ਜਿਹੀ ਇੱਜ਼ਤ ਕਰਦੇ ਸੀ ਆਪਾਂ, ਪਰ ਜਦੋਂ ਦਾ ਉਹਨਾਂ ਦੇ ਮੂੰਹ 'ਚ ਨਿਰਾ ਹੀ ਝੂਠ ਆ। ਹਾਂਜੀ ਯਾਰ, ਤੁਸੀਂ ਕਮ ਸੇ ਕਮ ਕੋਈ ਨਾ ਕੋਈ ਤੇ ਬੋਲੋ ਵੀ ਯਾਰ ਅੱਗ ਲੱਗ ਗਈ, ਨਾ ਤੁਹਾਡੇ ਐਮ ਐਲ ਏ ਨਾ ਕੋਈ। ਬਾਕੀ ਮੈਂ ਆਪਣੇ ਸਾਰੇ ਭੈਣ ਭਰਾਵਾਂ ਨੂੰ ਅੱਗੇ ਬੇਨ ਦੇ ਅੱਗੇ ਬੇਨਤੀ ਕਰਦਾ ਹਾਂ ਵੀ ਇਹਨਾਂ ਕਮੀਨੇ ਲੋਕਾਂ ਵੱਲ ਵੇਖਣ ਦੀ ਲੋੜ ਨਹੀਂ ਹੈਗੀ ਸਾਨੂੰ। ਅਸੀਂ ਸੈਲਫ ਡਿਪੈਂਡੈਂਟ ਹੋ ਸਕਦੇ ਹਾਂ। ਇੱਕ ਪਿੰਡ 'ਚ ਮੰਨ ਲਓ ਨੁਕਸਾਨ ਹੋ ਗਿਆ, ਅਸੀਂ ਜਿਨ੍ਹਾਂ ਦਾ ਨਹੀਂ ਹੋਇਆ, ਬਾਕੀ ਪੰਜਾਬ ਵਾਲੇ ਕੋਈ ਨਾ ਕੋਈ ਸੰਸਥਾ ਦੇ ਥਰੂ ਉਹਨਾਂ ਲੋਕਾਂ ਦੀ ਮਦਦ ਕਰ ਸਕਦੇ ਹਾਂ। ਹਾਂਜੀ, ਇਹਨਾਂ ਨੇ ਤਾਂ ਅੱਗੇ ਇੰਨੇ ਚਿਰ ਤੋਂ ਵੇਖ ਹੀ ਲਿਆ, ਇਹਨਾਂ ਗੌਰਮੈਂਟਸ ਨੇ ਕੁਛ ਨਹੀਂ ਕੀਤਾ। ਇਹਨਾਂ ਨੇ ਆਪਣੇ ਘਰ ਮਤਲਬ ਜਿਹੜੇ ਆ ਸਾਰਾ ਪੈਸਾ ਧੇਲਾ ਆਪਣੇ ਘਰ ਬਣਾਇਆ, ਘਰ ਦਾ ਹੀ ਸੋਚਿਆ ਉਹਨਾਂ ਨੇ। ਹਾਂਜੀ, ਜਾਂ ਮੁੱਖ ਮੰਤਰੀ ਸਾਹਿਬ ਪੰਜਾਬ ਭਗਵੰਤ ਸਿੰਘ ਜੀ ਮਾਨ, ਹਾਂਜੀ, ਬੜਾ ਦੁੱਖ ਹੁੰਦਾ, ਪਤਾ ਨਹੀਂ ਜਦੋਂ ਵੀ ਮੈਂ ਇਸ ਬੰਦੇ ਦਾ ਮੂੰਹ ਵੇਖਦਾ ਨਾ, ਵੀ ਇਹਦਾ ਇਹਨੂੰ ਬੋਲਦਿਆਂ ਵੇਖਦਾ ਆ, ਮੈਨੂੰ ਸ਼ੁਰੂ ਤੋਂ ਹੀ ਜਦੋਂ ਵੀ ਬੋਲਦਾ ਹੁੰਦਾ ਸੀ ਨਾ, ਮੈਨੂੰ ਇਹੋ ਹੀ ਲੱਗਦਾ ਰਿਹਾ ਵੀ ਨਾਈਨਟੀ ਨਾਈਨ ਪਰਸੈਂਟ ਝੂਠ ਬੋਲਦਾ। ਮਤਲਬ ਪਤਾ ਨਹੀਂ ਕੀ ਗੱਲ, ਸ਼ੁਰੂ ਤੋਂ ਇਹਦੀ ਗੱਲ 'ਤੇ ਯਕੀਨ ਨਹੀਂ ਹੋਇਆ ਕਦੀ ਵੀ। ਸੋ ਮੈਂ ਫਿਰ ਸਾਰੇ ਭਰਾਵਾਂ ਦੇ ਅੱਗੇ ਬੇਨਤੀ ਕਰਦਾ ਹਾਂ ਵੀ ਆਪਾਂ ਖੁਦ ਹੀ ਉਹਨਾਂ ਦੇ ਮਲਮ ਲਾਈਏ, ਕਿਸੇ ਵੀ ਤਰ੍ਹਾਂ ਦੀ ਕੋਈ ਮਦਦ ਕਰ ਸਕਦਾ ਆਪਾਂ ਉਹਨਾਂ ਭੈਣ ਭਾਈਆਂ ਦੇ ਦੁੱਖ ਦੇ ਵਿੱਚ ਸ਼ਰੀਕ ਹੋਈਏ, ਜਾ ਕੇ ਉਹਨਾਂ ਨੂੰ ਮਿਲੀਏ ਗਿਲੀਏ ਸਾਰੇ ਪੰਜਾਬ ਵਾਸੀ। ਅਤੇ ਬਾਕੀ ਦੁੱਖ ਬਹੁਤ ਇਸ ਗੱਲ ਦਾ, ਮਨ ਵਲੂੰਧੜਿਆ ਗਿਆ, ਬਹੁਤ ਨੁਕਸਾਨ ਹੋਇਆ ਸਾਡੇ ਭੈਣ ਭਰਾਵਾਂ ਦਾ। ਅਤੇ ਬਾਕੀ ਸੱਚੇ ਪਾਤਸ਼ਾਹ ਦੇ ਅੱਗੇ ਇਹ ਬੇਨਤੀ ਕਰਦੇ ਹਾਂ, ਕੋਈ ਨਾ ਕੋਈ ਐਸਾ ਢੋਅ ਢਕਾਓ ਵੀ ਇਹਨਾਂ ਵੀਰਾਂ ਦਾ ਜਿਹੜਾ ਨੁਕਸਾਨ ਹੈ ਉਹਦੀ ਭਰਪਾਈ ਹੋਵੇ ਕਿਸੇ ਤਰ੍ਹਾਂ ਦੀ। ਪਰਮਾਤਮਾ ਸਭ ਕੁਛ ਕਰ ਸਕਦਾ ਹੈ ਜੀ, ਉਹਦੇ ਅੱਗੇ ਅਰਦਾਸ ਬੇਨਤੀ ਕਰੀਏ। ਬਾਕੀ ਬਹੁਤ ਦੁੱਖ ਹੈ ਜੀ ਇਹਨਾਂ ਦਾ ਵਿਚਾਰਿਆਂ ਦਾ, ਮੇਰੇ ਵੀਰਾਂ ਦਾ ਜਿਹਨਾਂ ਦਾ ਨੁਕਸਾਨ ਹੋਇਆ ਆ। ਅਤੇ ਅਸੀਂ ਵੀ ਕੋਸ਼ਿਸ਼ ਕਰਾਂਗੇ ਜੀ ਕੋਈ ਨਾ ਕੋਈ ਰਲ ਕੇ ਇਹਨਾਂ ਕੋਲ ਪਹੁੰਚ ਕਰਕੇ ਕਿਸੇ ਨਾ ਕਿਸੇ ਤਰ੍ਹਾਂ ਦੀ ਮਦਦ ਕਰ ਸਕੀਏ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।